ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਇੱਥੇ ਲੱਗੇ ਹਾਂ ਜੀ ਬਲੌਗ ਦੀ ਸਟਾਰਟਿੰਗ ਕਰਨ। ਦੁਪਹਿਰ ਦਾ ਟਾਈਮ ਸੀਗਾ ਜੀ ਇਹ, ਦੁਪਹਿਰ ਦੇ ਟਾਈਮ ਤੋਂ ਆਪਾਂ ਕੀਤੀ ਹੈ ਜੀ ਅੱਜ ਬਲੌਗ ਦੀ ਸਟਾਰਟਿੰਗ, ਕਿਉਂਕਿ ਜੀ ਮਾਰਨਿੰਗ ਟਾਈਮ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਗਰਮੀ ਬਹੁਤ ਹੁੰਦੀ ਹੈ, ਬਸ ਐਂ ਹੁੰਦਾ ਵੀ ਜਲਦੀ ਜਲਦੀ ਕੰਮ ਮੁਕਾਏ ਜਾਣ। ਹੁਣ ਤਕਰੀਬਨ ਜੀ ਡੇਲੀ ਵੀ ਦੁਪਹਿਰ ਜੇ ਤੋਂ ਹੀ ਹੁੰਦੇ ਹੁੰਦੇ ਆ ਬਲੌਗ ਦੀ ਸਟਾਰਟਿੰਗ। ਬਸ ਜੀ ਇੱਥੇ ਵੀ ਫਤਿਹ ਟਿਊਸ਼ਨ ਪੜ੍ਹ ਕੇ ਉਹ ਆਉਣ ਵਾਲਾ ਹੀ ਸੀਗਾ, ਉਹਦੇ ਕਰਕੇ ਮੈਂ ਲੱਗੀ ਸੀ ਜਿਵੇਂ ਅੱਜ ਸੁਬਾਹ ਬਣਾਈ ਸੀਗੀ ਵੀ ਬਲੈਕ ਚਣਿਆਂ ਦੀ ਸਬਜ਼ੀ। ਜਿਵੇਂ ਤੁਸੀਂ ਕੱਲ੍ਹ ਦੇ ਬਲੌਗ ਦੇ ਵਿੱਚ ਦੇਖਿਆ ਹੀ ਸੀਗਾ ਨਾ ਵੀ ਰਾਤ ਮੈਂ ਕਾਲੇ ਚਣੇ ਭਿਉਂ ਕੇ ਫਿਰ ਸੌਂਈ ਸੀਗੀ, ਸੁਬਾਹ ਫਿਰ ਉਹਨਾਂ ਦੀ ਸਬਜ਼ੀ ਬਣਾਈ ਸੀ, ਕਿਉਂਕਿ ਸੁਬਾਹ ਸੁਬਾਹ ਫਿਰ ਇਹ ਹੋ ਜਾਂਦਾ ਜੀ ਜੇ ਤਾਂ ਚਲੋ, ਕਿਉਂਕਿ ਜਿਵੇਂ ਆਪਾਂ ਨਾ ਬਲੌਗ ਦੇ ਵਿੱਚ ਕੋਈ ਵੀ ਚੀਜ਼ ਲੈਣੀ, ਉਹ ਚੀਜ਼ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਬਸ, ਤਾਂ ਕਰਕੇ ਥੋੜ੍ਹੀ ਜਿਹੀ ਕਾਹਲੀ ਸੀਗੀ, ਬਸ ਉੱਦਾਂ ਹੀ ਬਿਨਾਂ ਵੀਡੀਓ ਬਣਾਈ ਆਪਾਂ ਸਬਜ਼ੀ ਬਣਾ ਲਈ ਸੀ। ਪਰ ਮੈਨੂੰ ਨਾ ਸਬਜ਼ੀ ਬਣਾਉਂਦੀ ਬਣਾਉਂਦੀ ਨੂੰ ਫਿਰ ਮਨ ਦੇ ਵਿੱਚ ਇਹ ਆ ਗਿਆ ਸੀ, ਮੈਂ ਨਾ ਵਿੱਚੋਂ ਕੁਛ ਜਾਣੀ ਰਾਤ ਦਾ ਨਹੀਂ ਸੀ ਮੇਰੇ ਮਾਇੰਡ ਵਿੱਚ ਹੈਗਾ, ਪਰ ਸੁਬਾਹ ਮੈਨੂੰ ਫਿਰ ਇਹ ਹੋ ਗਿਆ ਸੀ, ਮੈਂ ਥੋੜ੍ਹੇ ਜਿਹੇ ਨਾ ਵਿੱਚੋਂ ਚਣੇ ਰੱਖ ਲਏ ਸੀ, ਮੈਂ ਕਿਹਾ ਵੀ ਉਹ ਭੰਡਾਰੇ ਵਾਲੀ ਫੀਲਿੰਗ ਲੈ ਕੇ ਦੇਖਾਂਗੇ। ਬਸ ਜੀ ਫਿਰ ਮੈਂ ਇੱਥੇ ਬਣਾਇਆ ਸੀਗਾ ਸੂਜੀ ਦਾ ਪ੍ਰਸ਼ਾਦ, ਅਤੇ ਬਣਾਉਂਦੀ ਬਣਾਉਂਦੀ ਨਾ ਜੀ ਮੇਰੇ ਨਾਲ ਹੋ ਗਈ ਸੀ ਕਲੋਲ ਹੈ ਨਾ। ਐਕਚੁਅਲੀ ਮੈਂ ਨਾ ਸੂਜੀ ਭੁੰਨ ਹੋਣੀ ਰੱਖ ਲਈ ਸੀਗੀ, ਦੇਸੀ ਘਿਓ ਦੇ ਵਿੱਚ ਹੀ ਬਣਾਇਆ ਸੀਗਾ ਮੈਂ ਇਹ ਪ੍ਰਸ਼ਾਦ। ਮੈਂ ਨਾ ਦੇਸੀ ਘਿਓ ਪਾ ਕੇ ਸੂਜੀ ਪਾ ਲਈ ਸੀਗੀ, ਕਿਉਂਕਿ ਉਹਨੂੰ ਫਰਾਈ ਹੋਣ ਨੂੰ ਜ਼ਿਆਦਾ ਮਤਲਬ ਟਾਈਮ ਨਹੀਂ ਲੱਗਦਾ ਹੈਗਾ, ਤਾਂ ਕਰਕੇ ਨਾ ਮੈਂ ਜਦ ਨੂੰ ਫਿਰ ਮਿੱਠਾ ਪਾ ਕੇ ਪਾਣੀ ਪਾਉਣਾ ਸੀਗਾ, ਮੈਨੂੰ ਇਹ ਸੀ ਮੈਂ ਕਿਹਾ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਪਾ ਲਵਾਂ ਵੀ ਇਹ ਜ਼ਿਆਦਾ ਵਾਈਟ ਵਾਈਟ ਜਿਹਾ ਰਹਿ ਜੂ। ਐਕਚੁਅਲੀ ਮੈਂ ਨਾ ਲੱਡੂਆਂ ਵਾਲਾ ਕਲਰ ਦੇਖਦੀ ਸੀ ਯੈਲੋ, ਕਿਉਂਕਿ ਆਪਣੇ ਕੋਲ ਦੋਨੇ ਹੀ ਹੈਗੇ ਸੀਗੇ ਵੀ ਲੱਡੂਆਂ ਵਾਲਾ ਵੀ ਸੀ, ਜਲੇਬੀਆਂ, ਪਰ ਮੈਨੂੰ ਨਾ ਕਾਹਲੀ ਦੇ ਵਿੱਚ ਨਾ ਉਹ ਡੱਬੀ ਹੋਈ ਨਹੀਂ ਮਿਲੀ ਹੈਗੀ, ਕਿਉਂਕਿ ਕਈ ਵਾਰੀ ਜਿਵੇਂ ਡੱਬੀ 'ਤੇ ਡੱਬੀ ਐਂ ਹੋ ਜਾਂਦਾ ਨਾ ਵੀ ਇੱਧਰ ਉੱਧਰ ਹੋ ਜਾਂਦੀ ਹੈ ਹੈ ਨਾ। ਫਿਰ ਮੈਨੂੰ ਜਿਹੜੀ ਫਿਰ ਮੈਨੂੰ ਜਲੇਬੀਆਂ ਵਾਲਾ ਕਲਰ ਮਿਲਿਆ ਨਾ, ਉਹ ਡੱਬੀ ਮੈਨੂੰ ਨਿਗ੍ਹਾ ਪੈ ਗਈ। ਚਲੋ ਹੈਗੀਆਂ ਤਾਂ ਕੋਲ ਹੀ ਸੀ ਇਹਦੇ ਵਿੱਚ, ਪਰ ਮੈਨੂੰ ਉਹ ਦਿਖੀ ਨਹੀਂ ਹੈਗੀ ਹੈ ਨਾ। ਉਹਦੇ ਕਰਕੇ ਫਿਰ ਮੈਂ ਕਿਹਾ ਵੀ ਚੱਲ ਹੁਣ ਵੀ ਚੱਲ ਕਿਹੜਾ ਕਿਸੇ ਨੂੰ ਦੇਣਾ, ਵੀ ਆਪ ਹੀ ਖਾਣਾ ਹੈ, ਤਾਂ ਕਰਕੇ ਫਿਰ ਮੈਂ ਉਹੀ ਪਾ ਲਿਆ। ਉਹਦੇ ਕਰਕੇ ਨਾ ਪ੍ਰਸ਼ਾਦ ਥੋੜ੍ਹਾ ਜਿਹਾ ਜ਼ਿਆਦਾ ਰੈੱਡ ਰੈੱਡ ਜਿਹਾ ਲੱਗਦਾ ਸੀ। ਬਸ ਮੈਂ ਉਹ ਬਣਾ ਕੇ ਫਿਰ ਉਹ ਕੱਢ ਲਿਆ ਸੀ। ਬਣਾਏ ਸੀ ਮੈਂ ਥੋੜ੍ਹੇ ਥੋੜ੍ਹੀ ਹੋਈ, ਮੈਂ ਕਿਹਾ ਵੀ ਚਲ ਥੋੜ੍ਹਾ ਜਿਹਾ ਬਣਾ ਕੇ ਦੇਖਦੇ ਹਾਂ ਵੀ ਗਰਮੀ ਆ, ਪ੍ਰਸ਼ਾਦ ਦਾ ਤਾਂ ਚਲੋ ਇਹ ਸੀਗਾ ਵੀ ਗਰਮੀ ਬਹੁਤ ਆ, ਖਾ ਨਹੀਂ ਹੋਣਾ ਹੈ ਨਾ, ਪਰ ਬਲੈਕ ਚਨੇ ਵਾਲਾ ਮੈਨੂੰ ਇਹ ਸੀਗਾ ਵੀ ਚਲ ਇਹ ਬਣਾ ਕੇ ਦੇ ਦੀ ਇਹਦੇ ਵਿੱਚ। ਪਰ ਇਹ ਸੌਖੇ ਸੀਗੇ, ਇਹ ਨਾ ਮੈਂ ਬਣਾਏ ਸੀਗੇ, ਇਹ ਵੀ ਮੈਂ ਦੇਸੀ ਘਿਓ 'ਚ ਬਣਾਏ ਸੀ। ਦੇਸੀ ਘਿਓ ਪਾ ਕੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਲਿਆ ਸੀਗਾ, ਵਿੱਚ ਜਿਵੇਂ ਲੂਣ, ਮਿਰਚ, ਹਲਦੀ ਅਤੇ ਗਰਮ ਮਸਾਲਾ, ਨਾਲ ਧਨੀਆ ਪਾਊਡਰ। ਇਹਨਾਂ ਨੂੰ ਮੈਂ ਸਾਰਿਆਂ ਨੂੰ ਜਿਵੇਂ ਅੱਗੇ ਸਬਜ਼ੀ ਨੂੰ ਤੜਕਾ ਲਗਾਉਂਦੀ ਹੁੰਦੀ ਹਾਂ, ਉੱਦਾਂ ਮੈਂ ਕੌਲੀ ਦੇ ਵਿੱਚ ਘੋਲ ਲਿਆ ਸੀ ਇਹਨਾਂ ਨੂੰ। ਫਿਰ ਮੈਂ ਥੋੜ੍ਹਾ ਜਿਹਾ ਜੀਰਾ ਔਰ ਹਿੰਗ ਦਾ ਤੜਕਾ ਲਗਾ ਕੇ ਨਾ ਉਹਦੇ ਵਿੱਚ ਇਹ ਜਿਹੜੇ ਮਸਾਲੇ ਘੋਲੇ ਸੀ ਮੈਂ ਪਾਣੀ ਦੇ ਵਿੱਚ ਥੋੜ੍ਹੇ ਜਿਹੇ, ਇਹ ਪਾਤੇ ਸੀਗੇ। ਫਿਰ ਜਦੋਂ ਨਾ ਘਿਓ ਸੈਪਰੇਟ ਹੋ ਗਿਆ, ਫਿਰ ਉਹ ਤੋਂ ਬਾਅਦ ਮੈਂ ਪਾਤੇ ਸੀ ਚਣੇ ਜਿਹੜੇ ਮੇਰੇ ਬੋਇਲ ਕਰਕੇ ਰੱਖੇ ਹੋਏ ਸੀਗੇ, ਉਹ ਉਹਨਾਂ ਨੂੰ ਫਿਰ ਜਿਵੇਂ ਉਹਨਾਂ ਵਿੱਚ ਥੋੜ੍ਹਾ ਜਿਹਾ ਹੀ ਪਾਣੀ ਸੀ, ਕੁਛ ਜ਼ਿਆਦਾ ਤਾਂ ਹੈ ਨਹੀਂ ਸੀਗਾ। ਬਸ ਜੀ ਉਹ ਵੀ ਜਦੇ ਪੰਜ ਮਿੰਟ 'ਚ ਬਣ ਗਏ ਸੀ, ਕਿਉਂਕਿ ਜਿਵੇਂ ਅੱਗੇ ਨਾ ਚਾਟ ਵਗੈਰਾ ਤਾਂ ਕਈ ਵਾਰ ਬਣਾਈ ਆ, ਜਿਵੇਂ ਵੀ ਕਾਲੇ ਚਨੇ ਵਾਲੀ ਚਾਟ ਬਣਾਉਂਦੇ, ਉਹ ਕਈ ਵਾਰੀ ਖਾਧੀ ਸੀ, ਪਰ ਇਹ ਨਹੀਂ ਸੀ ਖਾਧੇ। ਕਈ ਵਾਰੀ ਮਨ 'ਚ ਸੋਚਿਆ ਵੀ ਚਲੋ ਬਣਾਉਂਦੇ ਹਾਂ ਨਾ, ਰਹਿ ਜਾਂਦੇ ਸੀ, ਪਰ ਤੁਸੀਂ ਯਕੀਨ ਨਹੀਂ ਕਰਨਾ ਨਾ, ਮੈਂ ਵੀ ਜਿਵੇਂ ਹੁਣ ਟੇਸਟ ਕੀਤੇ ਸੀਗੇ, ਮੈਂ ਤੁਹਾਨੂੰ ਉਹ ਚੀਜ਼ ਤੁਹਾਨੂੰ ਦੱਸ ਨਹੀਂ ਸਕਦੀ ਨਾ। ਬਸ ਨਾਲ ਮੈਂ ਚਾਹ ਬਣਾ ਲਈ ਸੀਗੀ, ਮੈਂ ਕਿਹਾ ਚਾਹ ਪੀਂਦੇ ਹਾਂ, ਨਾਲੇ ਉਹ ਕਰਦੇ ਹਾਂ। ਬਸ ਇੰਨੇ ਇੰਨੇ ਕੁ ਬੋਲ ਜਿਹੇ ਸੀਗੇ ਇਹ, ਜਿਵੇਂ ਆਪਣੀ ਕੌਲੀ ਬਾਟੀ ਜਿਹੀ ਕੁਛ ਹੁੰਦੀ ਆ, ਉਹ ਇੰਨੇ ਜ਼ਿਆਦਾ ਟੇਸਟੀ ਲੱਗੇ ਨਾ, ਕਿਉਂਕਿ ਜੀ ਇਹ ਥੋੜ੍ਹੇ ਥੋੜ੍ਹੇ ਤਾਂ ਬਣਾਏ ਸੀਗੇ ਵੀ ਗਰਮੀ ਜ਼ਿਆਦਾ ਹੈ ਹੈ ਨਾ, ਵੀ ਸੁਬਾਹ ਵੀ ਜਿਵੇਂ ਸਬਜ਼ੀ ਉਹ ਸੀ, ਵੀ ਸ਼ਾਮ ਨੂੰ ਫੇਰ ਉਹੀ ਸਬਜ਼ੀ ਚੱਲਣੀ ਹੈ ਨਾ, ਵੀ ਫਿਰ ਖਰਾਬ ਕਰਦੇ ਨੇ, ਤਾਂ ਕਰਕੇ। ਬਸ ਜੀ ਖਾ ਪੀ ਕੇ ਫਿਰ ਮਾਂਡੇ ਮਾਂਜੇ ਭਾਂਡੇ, ਕਿਉਂਕਿ ਜੀ ਸਾਡੇ ਉਹ ਸੀਵਰੇਜ ਵਾਲਾ ਕੰਮ ਦੁਬਾਰਾ ਸਟਾਰਟ ਹੋ ਗਿਆ ਉਹਦੇ ਕਰਕੇ। ਅਤੇ ਇੱਥੇ ਨਾ ਥੋੜ੍ਹੇ ਜਿਹੇ ਲੱਗੇ ਹੋਏ ਸੀ ਚੀਕੂ, ਹੁਣ ਥੋੜ੍ਹੇ ਜਿਹੇ ਰਹਿੰਦੇ ਸੀ ਬਸ ਪੰਜ ਸੱਤ ਕੁ ਜਿਹੇ ਜਿਵੇਂ ਹੁੰਦੇ ਨੇ ਦਸ ਕੁ ਛੋਟੇ, ਉਹ ਨਾ ਜਿਵੇਂ ਹੁਣ ਜ਼ਿਆਦਾ ਗਰਮੀ ਉਹਦੇ ਕਰਕੇ ਫਿਰ ਉਹ ਉੱਥੇ ਪੱਕਣ ਲੱਗ ਗਏ, ਵੀ ਸਾਈਜ਼ ਨਹੀਂ ਉਹਨਾਂ ਦਾ ਵੱਧਦਾ ਹੈਗਾ, ਉੱਦਾਂ ਹੀ ਪੱਕ ਜਾਂਦੇ ਨੇ। ਫਿਰ ਮੈਂ ਫਤਿਹ ਨੂੰ ਕਹਿੰਦੀ ਸੀ, ਮੈਂ ਕਿਹਾ ਪੁੱਤ ਜਿਹੜੇ ਲੱਗੇ ਹੋਏ ਨੇ ਵੀ ਉਹ ਤੋੜ ਦੇ, ਕਿਉਂਕਿ ਜੀ ਜਿਹੜਾ ਥੋੜ੍ਹਾ ਜਿਹਾ ਕੱਚਾ ਹੈ ਨਾ ਵੀ ਉਹ ਹੌਲੀ ਟੁੱਟਦਾ ਹੈ, ਛੇਤੀ ਟੁੱਟਦੇ ਨਹੀਂ ਹੈਗੇ। ਉਹਨਾਂ ਕਰਕੇ ਫਿਰ ਉਹ ਜ਼ੋਰ ਜ਼ੋਰ ਦੀ ਸੋਟੀ ਮਾਰਦੇ। ਮੈਂ ਕਿਹਾ ਫਤਿਹ ਵੀ ਉਹ ਤਾਂ ਖਰਾਬ ਹੋ ਜਾਣੇ ਜੇ ਉੱਪਰ ਸੋਟੀ ਲੱਗੀ ਉਹਨਾਂ ਦੇ ਨਾ, ਵੀ ਫਿਰ ਉਹ ਐਂ ਹੋ ਜਾਂਦਾ, ਸਹੀ ਜਿਹੇ ਨਹੀਂ ਰਹਿੰਦੇ ਹੈਗੇ। ਬਸ ਜੀ ਅਸੀਂ ਥੋੜ੍ਹੇ ਬਹੁਤੇ ਜਿੰਨੇ ਕੁ ਲੱਗੇ ਹੋਏ ਸੀ ਉਹ ਤੋੜ ਲਏ ਸੀ, ਕਿਉਂਕਿ ਜ਼ਿਆਦਾ ਤਾਂ ਹੈ ਨਹੀਂ ਸੀ, ਥੋੜ੍ਹੇ ਬਹੁਤੇ ਜਿਹੇ ਹੀ ਸੀਗੇ ਬਸ। ਉਹਨੇ ਕੁਛ ਥੱਲੇ ਖੜ੍ਹ ਕੇ ਤੋੜ ਲਏ ਸੀ, ਕੁਛ ਇਹ ਨਾ ਥੋੜ੍ਹਾ ਜਿਹਾ ਦਰੱਖਤ ਮਤਲਬ ਇੰਨਾ ਜ਼ਿਆਦਾ ਨਹੀਂ ਉਹ ਹੈਗਾ, ਉੱਚਾ ਨਹੀਂ ਹੈਗਾ, ਨੀਵਾਂ ਜਿਹਾ ਹੀ ਆ। ਕੁਛ ਉਹਦੇ ਉੱਪਰ ਖੜ੍ਹ ਕੇ ਲੱਗਿਆ ਸੀ, ਕਹਿੰਦਾ ਮੰਮਾ ਵੀ ਇਹਨੂੰ ਹਲੂਣਾ ਜਿਹਾ ਦੇ ਕੇ ਦੇਖਦਾ ਏ, ਪਰ ਉਹ ਜਿਵੇਂ ਥੋੜ੍ਹੇ ਜਿਹੇ ਹੈ ਹਜੇ ਪ੍ਰੋਪਰ ਪੱਕੇ ਨਹੀਂ ਸੀ ਹੋਏ, ਤਾਂ ਕਰਕੇ ਉਹ ਝੜਦੇ ਨਹੀਂ ਸੀ। ਬਸ ਜੀ ਆਹੀ ਲੱਗੇ ਸੀ, ਹੈਗੇ ਵੀ ਬਹੁਤ ਛੋਟੇ ਸੀ। ਉੱਦਾਂ ਨਾ ਜਿਵੇਂ ਪਹਿਲਾਂ ਮੌਸਮ ਦੇ ਮੁਤਾਬਕ ਪੱਕਦੇ ਨੇ, ਫਿਰ ਉਹ ਜ਼ਿਆਦਾ ਸਾਈਜ਼ ਵਿੱਚ ਵਧੀਆ ਹੋ ਜਾਂਦੇ ਨੇ, ਜਿਵੇਂ ਆਪਾਂ ਮੁੱਲ ਲੈ ਕੇ ਆਉਂਦੇ ਹਾਂ ਉਹਨਾਂ ਨਾਲੋਂ ਵੀ ਹਜੇ ਵਧੀਆ ਹੁੰਦੇ ਨੇ ਜੀ। ਫਿਰ ਇਹਦੇ ਪਾਪਾ ਨੇ ਭਿੰਡੀਆਂ ਤੋੜੀਆਂ ਸੀਗੀਆਂ, ਟੋਕਰੀ ਦੇ ਵਿੱਚ ਪਾਉਣ ਦਾ ਤਾਂ ਟਾਈਮ ਹੈ ਨਹੀਂ ਸੀ, ਬਸ ਤੋੜ ਕੇ ਇੱਥੇ ਹੀ ਰੱਖ ਗਏ। ਭਿੰਡੀਆਂ ਤੋੜਦੇ ਤੋੜਦਿਆਂ ਦੀ ਸਾਡੀ ਦੋਨਾਂ ਦੀ ਹੋ ਗਈ ਸੀ ਲੜਾਈ। ਬਸ ਜੀ ਤੁਹਾਨੂੰ ਪਤਾ ਹੀ ਆ ਨਾ ਵੀ ਜਿੱਥੇ ਦੋ ਭਾਂਡੇ ਨੇ ਉੱਥੇ ਖੜਕਦੇ ਵੀਹ ਨੇ ਅਤੇ ਖੜਕਣੇ ਵੀ ਜ਼ਰੂਰੀ ਹੁੰਦੇ ਨੇ, ਹੈ ਨਾ ਜੀ। ਬਸ ਇਹੀ ਜ਼ਿੰਦਗੀ ਦਾ ਨਾਂ ਆ ਜੀ। ਬਸ ਉਹ ਭਿੰਡੀਆਂ ਰੱਖ ਗਏ ਸੀ, ਮੈਂ ਆਈ ਸੀ, ਫਿਰ ਮੈਂ ਕਿਹਾ ਵੀ ਮੈਂ ਚੀਕੂ ਲੈ ਗਈ ਸੀ, ਫਿਰ ਮੈਂ ਕਿਹਾ ਚੱਲ ਵੀ ਟੋਕਰੀ ਲੈ ਕੇ ਨਾ ਵੀ ਇਹ ਵੀ ਪਾ ਲਿਆਉਂਦੀ ਹਾਂ, ਕਿਉਂਕਿ ਜੀ ਹੁਣ ਇਹ ਤਕਰੀਬਨ ਲਾਸਟ ਵਾਰ ਦੀਆਂ ਸੀ, ਹੁਣ ਜਾਂ ਹੈ ਨਹੀਂ ਗੀਆਂ, ਕਿਉਂਕਿ ਜਿਹੜੇ ਬੂਟੇ ਨੇ ਨਾ ਉਹ ਹੁਣ ਖਤਮ ਜਿਹੇ ਹੀ ਹੋ ਗਏ ਨੇ, ਹੁਣ ਲੱਗਦੀਆਂ ਨਹੀਂ ਹੈਗੀਆਂ, ਕਿਉਂਕਿ ਇਹ ਥੋੜ੍ਹੀ ਜਿਹੀ ਵਾਰੇ ਲੱਗਦੇ ਨੇ ਜੀ। ਉਹ ਤੋਂ ਬਾਅਦ ਤਾਂ ਫਿਰ ਬੂਟੇ ਨਾ ਜਿਵੇਂ ਖਰਾਬ ਜਿਹੇ ਹੋ ਜਾਂਦੇ ਨੇ, ਜਿਵੇਂ ਮੱਛਰ ਪੱਤੇ ਜਿਹੇ ਖਾ ਲੈਂਦਾ, ਉਵੇਂ ਹੋਏ ਹੋਏ ਨੇ ਇਹ। ਉੱਪਰ ਤਾਂ ਵੈਸੇ ਵੀ ਡੱਕੇ ਡੱਕੇ ਜਿਹੇ ਰਹਿ ਗਏ। ਬਸ ਮੈਂ ਇੱਕ ਦੋ ਕੁ ਮੈਨੂੰ ਲੱਗਦੀਆਂ ਸੀਗੀਆਂ ਵੀ ਸ਼ਾਇਦ ਲੱਗੀਆਂ ਰਹਿ ਗਈਆਂ, ਪਰ ਮੈਂ ਨਾ ਮੈਨੂੰ ਲੱਗਦਾ ਸ਼ਾਇਦ ਦੋ ਤੋੜੀਆਂ ਭਿੰਡੀਆਂ, ਪਤਾ ਨਹੀਂ ਤਿੰਨ ਤੋੜੀਆਂ। ਮੇਰੇ ਨਾ ਅੰਗੂਠੇ 'ਤੇ ਇੰਨੇ ਉਹਦੇ ਕੰਡੇ ਚੁੱਭਣ ਲੱਗ ਗਏ ਸੀ, ਕਿੰਨੀ ਦੇਰ ਉਹ ਕਰਦੀ ਰਹਿ ਗਈ। ਫਿਰ ਉਹਨਾਂ ਨੂੰ ਸਮਾਰ ਕੇ ਸਾਬਣ ਨਾਲ ਹੱਥ ਧੋ ਕੇ ਫਿਰ ਉਹਦੇ ਵਿੱਚ, ਇਹਦੇ ਵਿੱਚੋਂ ਨਾ ਪਤਾ ਨਹੀਂ ਕਿਉਂ ਇਹ ਬੀ ਇੱਦਾਂ ਦਾ ਏ, ਇੰਨੇ ਜ਼ਿਆਦਾ ਕੰਡੇ ਚੁੱਭਦੇ ਨੇ ਨਾ ਵਿੱਚ ਵਿੱਚ ਤਾਂ ਬਹੁਤ ਜ਼ਿਆਦਾ, ਉਹਦੇ ਕਰਕੇ ਬਹੁਤ ਔਖੀਆਂ ਲੱਗਦੀਆਂ ਨੇ। ਬਸ ਜੀ ਸਾਰਿਆਂ ਨੇ ਰੋਟੀ ਖਾ ਲਈ ਸੀ। ਮੇਰਾ ਥੋੜ੍ਹੇ ਬਹੁਤੇ ਕੰਮ ਰਹਿੰਦੇ ਸੀਗੇ ਕਰਨ ਵਾਲੇ ਕੁਛ। ਫਤਿਹ ਨੇ ਤਾਂ ਜੀ ਬ ਜਦੋਂ ਬਣਾਉਣ ਲੱਗੇ ਸੀਗੇ, ਉਹਨੇ ਤਾਂ ਉਦੋਂ ਤਾਜ਼ੀ ਤਾਜ਼ੀ ਖਾ ਲਈ ਸੀਗੀ, ਫਿਰ ਮੰਮੀ ਨੇ ਵੀ ਖਾ ਲਈ ਸੀ। ਬਸ ਜੀ ਅਸੀਂ ਉਹ ਰਹਿੰਦੇ ਸੀਗੇ ਖਾਣ ਤੋਂ, ਤਾਂ ਕਰਕੇ ਉਹਦੇ ਪਾਪਾ ਨੇ ਵੀ, ਜਿਵੇਂ ਮੈਂ ਤੁਹਾਨੂੰ ਆਖਦੀ ਸੀਗੀ ਵੀ ਸਾਡੀ ਥੋੜ੍ਹੀ ਜਿਹੀ ਅੱਜ ਹੋਈ ਹੋਈ ਸੀ ਲੜਾਈ, ਤਾਂ ਕਰਕੇ ਕੁਛ ਜੀ ਮੈਂ ਨਾ ਥੋੜ੍ਹਾ ਵੀਡੀਓ ਦਾ ਮੈਨੂੰ ਕੰਮ ਰਹਿੰਦਾ ਸੀਗਾ ਫੋਨ 'ਤੇ ਕਰਨ ਵਾਲਾ, ਮੈਂ ਲੱਗੀ ਹੋਈ ਸੀ, ਉਹ ਉਹਨਾਂ ਨੇ ਹਜੇ ਨਹਾਉਣਾ ਸੀ। ਬਸ ਉਨੀ ਦੇਰ 'ਚ ਜੀ ਮੈਂ ਆਪਦੀ ਰੋਟੀ ਖਾ ਲਈ ਸੀ, ਕਿਉਂਕਿ ਮੈਨੂੰ ਇਹ ਸੀਗਾ ਵੀ ਰੋਟੀ ਖਾ ਕੇ ਨਾ ਮੈਨੇ ਹਜੇ ਥੋੜ੍ਹਾ ਜਿਹਾ ਪ੍ਰੈਸ ਦਾ ਕੰਮ ਰਹਿੰਦਾ ਸੀਗਾ। ਮੈਂ ਜਿਵੇਂ ਕਿਚਨ ਦਾ ਕੰਮ ਵੀ ਦੁੱਧ ਵਗੈਰਾ ਫਤਿਹ ਨੂੰ ਦੇਣਾ ਸੀਗਾ, ਹੋਰ ਜਾਗ ਵਗੈਰਾ ਲਾਉਣਾ ਸੀ, ਉਹ ਵੀ ਮੇਰੇ ਕੰਮ ਪਏ ਸੀਗੇ। ਤਾਂ ਕਰਕੇ ਫਿਰ ਨਹੀਂ ਸੀ, ਜੇ ਨਾ ਜ਼ਿਆਦਾ ਲੇਟ ਹੋ ਜਾਂਦੇ ਫਿਰ ਰੋਟੀ ਨੂੰ ਫਿਰ ਹਜ਼ਮ ਵੀ ਨਹੀਂ ਹੁੰਦੀ ਹੈਗੀ। ਮੈਨੂੰ ਇਹ ਹੋ ਜਾਂਦਾ ਵੀ ਥੋੜ੍ਹੀ ਜਿਹੀ ਨਾ ਟਾਈਮ ਸਿਰ ਰੋਟੀ ਖਾਧੀ ਜਾਵੇ, ਪਰ ਫਿਰ ਵੀ ਮੱਲੋ ਮੱਲੀ ਹੈ ਨਾ ਟਾਈਮ ਹੋ ਹੀ ਜਾਂਦਾ ਜ਼ਿਆਦਾ। ਤਾਂ ਕਰਕੇ ਫਤਿਹ ਆਪਣੀ ਡਿਊਟੀ ਪੂਰੀ ਕਰ ਚੁੱਕਿਆ ਸੀਗਾ, ਕਿਉਂਕਿ ਉਹਨੂੰ ਇਹ ਹੋ ਜਾਂਦਾ ਜੀ ਵੀ ਉਹਨੇ ਬਿਸਤਰੇ ਵਿਛਾਉਣੇ ਹੁੰਦੇ ਨੇ, ਉਹ ਬਿਸਤਰੇ ਲਿਆ ਕੇ ਉਹਨੇ ਰੱਖ ਦਿੱਤੇ ਸੀ। ਉਹਨੂੰ ਐਂ ਹੁੰਦਾ ਵੀ ਜਿਹੜੀ ਆਪਦੀ ਡਿਊਟੀ ਆਪਦੀ ਟਾਈਮ ਸਿਰ ਪੂਰੀ ਕਰੋ ਜੀ, ਹੈ ਨਾ। ਬਸ ਜੀ ਜਿਵੇਂ ਤੁਹਾਨੂੰ ਦੱਸਿਆ ਨਾ, ਬਲੈਕ ਚਨਿਆਂ ਦੀ ਸਬਜ਼ੀ ਬਣੀ ਹੋਈ ਸੀ ਆਪਣੀ, ਨਾਲ ਪਿਆਜ਼ ਅਤੇ ਅੰਬ ਦੀ ਚਟਨੀ ਸੀਗੀ ਮੇਰੇ ਕੋਲ। ਇੱਥੇ ਰੋਟੀ ਖਾ ਕੇ ਜੀ ਫਿਰ ਮੈਂ ਆ ਗਈ ਸੀ ਦੁੱਧ ਦਾ ਉਹ ਕਰਨ। ਕੁਛ ਤਾਂ ਇਹ ਸੀਗਾ ਵੀ ਜਿਵੇਂ ਦੋਜੀ ਨੂੰ ਪਾ ਕੇ ਹਟੀ ਸੀ, ਉਹਦੇ ਵਿੱਚੋਂ ਜਿਵੇਂ ਥੋੜ੍ਹਾ ਬਹੁਤਾ ਘੱਟ ਵੱਧ ਹੁੰਦਾ ਨਾ ਜੀ, ਉਹ ਜਿਵੇਂ ਮਤਲਬ ਪੂਰਾ ਹੀ ਉਹ ਰੱਖ ਕੇ ਦੋਜੀ ਨੂੰ ਪਾਉਂਦੇ ਹੁੰਦੇ, ਜਿਵੇਂ ਘੱਟ ਵੱਧ ਹੁੰਦਾ ਜੀ ਉਹ ਨਹੀਂ ਉੱਪਰ ਪਾਉਂਦੇ ਹੁੰਦੇ ਹੈਗੇ। ਬਸ ਉਹ ਥੋੜ੍ਹਾ ਜਿਹਾ ਗਰਮ ਕਰਨ ਵਾਲਾ ਸੀ, ਉਹਨੂੰ ਮੈਂ ਲੱਗੀ ਸੀ ਗਰਮ ਕਰਨ, ਨਾਲ ਮੈਂ ਲੱਗੀ ਸੀ ਜਾਗ ਵਾਲਾ ਦੁੱਧ ਤਿਆਰ ਕਰਨ। ਮੈਂ ਕਿਹਾ ਵੀ ਜਾਗ ਵਾਲਾ, ਅੱਜ ਜਾਗ ਵੀ ਨਹੀਂ ਸੀ ਲਾਇਆ ਹੋਇਆ, ਕਿਉਂਕਿ ਮੈਨੂੰ ਇਹ ਸੀਗਾ ਵੀ ਭੁੱਲ ਗਈ ਸੀ, ਮਾਇੰਡ 'ਚ ਨਹੀਂ ਸੀ ਰਿਹਾ। ਬਸ ਇੱਥੇ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਨਾਲੇ ਜਾਗ ਲਗਾ ਦੇਵਾਂ ਵੀ ਹਲਕਾ ਜਿਹਾ। ਹੁਣ ਤਾਂ ਜੀ ਗਰਮ ਕਰਨ ਦੀ ਕੋਈ ਲੋੜ ਹੀ ਨਹੀਂ ਪੈਂਦੀ ਜ਼ਿਆਦਾ, ਵੀ ਜਾਣੀ ਇਹ ਆ ਵੀ ਹਾਂ ਫਰਿੱਜ ਵਾਲਾ ਵੀ ਨਹੀਂ, ਜੇ ਆਪਾਂ ਕਹੀਏ ਉਹ ਵੀ ਨਹੀਂ ਹੈ ਨਾ ਜੰਮਦਾ ਦਹੀਂ। ਪਰ ਗਰਮੀ ਨੇ ਜੀ ਤੋਬਾ ਤੋਬਾ ਹੋਈ ਹੋਈ ਪਈ ਆ ਹੈ ਨਾ, ਇੰਨੀ ਗਰਮੀ ਆ ਬਹੁਤ ਜ਼ਿਆਦਾ। ਇੱਕ ਗੈਸ ਵਾਲਾ ਕੰਮ ਤਾਂ ਕੋਈ ਵੀ ਨਹੀਂ ਜੀ ਪ ਪੱਖੇ ਤੋਂ ਦੇ ਨਾਲ ਹੁੰਦਾ ਹੈਗਾ ਹੈ ਨਾ, ਸਾਰੇ ਪੱਖੇ ਤੋਂ ਬਿਨਾਂ ਹੀ ਕਰਨੇ ਪੈਂਦੇ ਨੇ। ਬਸ ਜੀ ਮੈਂ ਉਹ ਦੁੱਧ ਨੂੰ ਜਾਗ ਵਾਲਾ ਥੋੜ੍ਹਾ ਜਿਹਾ ਹਲਕਾ ਜਿਹਾ ਨਾ ਗਰਮ ਕਰਕੇ ਕੱਢ ਲਿਆ ਸੀਗਾ, ਬਾਕੀ ਫਿਰ ਜਿਹੜਾ ਪੀਣਾ ਸੀ ਉਹ ਕੱਢਤਾ ਸੀ, ਕਿਉਂਕਿ ਜੀ ਜਿੰਨੇ ਕੁ ਨਾ ਕੰਮ ਨਿਬੇੜੋ ਉਨੇ ਕੁ ਥੋੜ੍ਹੇ ਜਿਹੇ ਹੋਰ ਵੱਧ ਜਾਂਦੇ ਨੇ। ਬਸ ਮੈਂ ਦੁੱਧ ਪਾਉਣ ਲੱਗੀ ਅਤੇ ਮੈਂ ਥੋੜ੍ਹਾ ਜਿਹਾ ਗੈਸ 'ਤੇ ਜਦੇ ਡੁੱਲਿਆ, ਫਿਰ ਮੈਂ ਕਿਹਾ ਵੀ ਲੈ ਹੁਣ ਇਹਨੂੰ ਸਾਫ਼ ਕਰਾਂ ਪਹਿਲਾਂ, ਜਦ ਤੱਕ ਪੀਣ ਵਾਲਾ ਦੁੱਧ ਗਰਮ ਹੋਣਾ ਸੀਗਾ, ਵੀ ਚੱਲ ਇਹਨੂੰ ਵੀ ਸਾਫ਼ ਕਰ ਦੇਵਾਂ।
ਕੁਛ ਇਹ ਆ ਜੀ, ਜਿਵੇਂ ਹੁਣ ਬਾਹਰ ਕਰਨਾ ਪੈਂਦਾ ਹੈ ਨਾ ਵੀ, ਫਿਰ ਉਹਦੇ ਕਰਕੇ ਪਾਣੀ ਦੀ ਵੀ ਦਿੱਕਤ ਆਉਂਦੀ ਹੈ ਜੀ ਸਾਫ਼ ਸਫਾਈ ਨੂੰ ਵੀ। ਬਸ ਉਹ ਤੋਂ ਬਾਅਦ ਇਹਦੀ ਫਤਿਹ ਦੀ ਇੱਕ ਸ਼ਰਟ ਰਹਿ ਗਈ ਸੀ ਪ੍ਰੈਸ ਕਰਨ ਤੋਂ, ਬਾਕੀ ਤਾਂ ਅੱਜ ਦਿਨ 'ਚ ਕਰ ਲਏ ਸੀਗੇ। ਇਹ ਦੇਖੋ ਜੀ, ਸਿਰ ਨਹਾ ਕੇ ਹਟੀ ਸੀਗੀ, ਬਸ ਉੱਦਾਂ ਹੀ ਜੂੜਾ ਕਰੀ ਫਿਰਦੀ ਸੀ। ਮੈਨੂੰ ਇਹ ਸੀਗਾ ਵੀ ਮਹਿੰਦੀ ਲਗਾ ਲੂੰਗੀ, ਪਰ ਗਰਮੀ ਇੰਨੀ ਹੈ ਨਾ, ਮਨ ਹੀ ਨਹੀਂ ਮੰਨਦਾ ਹੈਗਾ ਲਗਾਉਣ ਨੂੰ। ਬਸ ਉਹਦੇ ਕਰਕੇ ਤੇਲ ਵੀ ਨਹੀਂ ਸੀ ਲਗਾਇਆ। ਹੁਣ ਦੇਖਦੇ ਹਾਂ ਜੀ, ਕੱਲ੍ਹ ਨੂੰ ਤਾਂ ਮੰਗਲਵਾਰ ਆ, ਕੱਲ੍ਹ ਨੂੰ ਤਾਂ ਨਹੀਂ ਲਗਾ ਹੋਣਾ, ਫਿਰ ਉਹ ਤੋਂ ਨੈਕਸਟ ਡੇ ਦੇਖਦੇ ਹਾਂ ਵੀ ਕੁਛ ਲਗਾਉਂਦੇ ਹਾਂ ਜਾਂ ਨਹੀਂ, ਤੇਲ ਲਾ ਕੇ ਬਾਹੁੰਦੇ ਹਾਂ। ਬਸ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਬਲੌਗ the and. Sorry family ਪੈ ਚੁੱਕੀ ਸੀਗੀ। ਬਸ ਜੀ, ਆਪਣੇ ਕੰਮ ਕਾਰ ਰੁਝੇਵੇਂ ਚੱਲਦੇ ਸੀਗੇ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ।